ਹੈਲੋ ਜੀ, ਹੈਲੋ ਦੋਸਤੋ, ਕੀ ਹਾਲ ਚਾਲ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਗੁੱਡ ਈਵਨਿੰਗ। ਅੱਜ ਦੀ ਵਲੌਗ ਦੀ ਸਟਾਰਟਿੰਗ ਕਰਦੇ ਹਾਂ ਆਪਾਂ ਈਵਨਿੰਗ ਤੋਂ। ਟਾਈਮ ਹੋ ਗਏ ਨੇ 6 o'clock ਤੇ ਆਪਾਂ ਅੱਜ ਆ ਗਏ ਹਾਂ ਘਰ ਜੋਬ ਤੋਂ ਕਰਕੇ ਫਿਨਿਸ਼, ਤੇ ਹੁਣ ਨਹਾ ਧੋ ਲਏ ਆ ਤੇ ਆਪਾਂ ਕਰਦੇ ਹਾਂ ਆਪਣੀ ਚਾਹ ਦਾ ਪ੍ਰਬੰਧ। ਚਾਹ ਦਾ ਪਲਾਨ ਤਾਂ ਹੋ ਗਿਆ ਚੇਂਜ ਤੇ ਆਪਾਂ ਲੱਗੇ ਹਾਂ ਕੋਲਡ ਕੌਫੀ ਬਣਾਉਣ। ਕੋਲਡ ਕੌਫੀ ਬਣਾ ਕੇ ਆਪਾਂ ਫਿਰ ਕਰਦੇ ਹਾਂ ਗੱਲ। ਪਾਈ ਕੌਫੀ, ਥੋੜ੍ਹੀ ਜਿਹੀ ਪਾਉਂਦੇ ਹਾਂ ਚੀਨੀ। ਤੇ ਬਾਅਦ ਚ ਪਾਉਂਦੇ ਹਾਂ ਮਿਲਕ। ਮਿਲਕ ਪਾ ਕੇ ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਬੀਟ। ਜਿੰਨੀ ਬੀਟ ਕਰੋਗੇ, ਉਨਾ ਹੀ ਟੇਸਟ ਵਧੀਆ ਆਏਗਾ ਕੌਫੀ ਦਾ। ਮੈਂ ਕਰਦਾ ਬੀਟ ਤੇ ਮਿਲਦੇ ਹਾਂ ਤੁਹਾਨੂੰ। ਬਣਾਇਆ ਸੀ ਦੁੱਧ ਤੇ ਜਪਜੀ ਗਿਆ ਸੌਂ ਤੇ ਆਪਾਂ ਹੁਣ ਆਪਣੇ ਵਾਸਤੇ ਕੌਫੀ ਬਣਾ ਲਈ ਤੇ ਪੀਂਦੇ ਹਾਂ ਕੌਫੀ। ਲੋ ਗਾਇਸ, ਤੁਸੀਂ ਵੀ ਪੀਓ ਕੋਲਡ ਕੌਫੀ। ਗਰਮੀ ਜਿਹੀ ਹੋ ਗਈ ਅੱਜ, ਮੈਂ ਕਿਹਾ ਚੱਲ ਚਾਹ ਕੀ ਪੀਣੀ ਹੈ, ਕੋਲਡ ਕੌਫੀ ਪੀਂਦੇ ਹਾਂ। ਆਪਾਂ ਚੱਲਦੇ ਹਾਂ ਪਾਰਕ, ਸੈਰ ਕਰਕੇ ਆਉਂਦੇ ਹਾਂ ਥੋੜ੍ਹੀ ਜਿਹੀ। ਅੱਜ ਥੋੜ੍ਹਾ ਜਿਹਾ ਜਲਦੀ ਫ੍ਰੀ ਹੋ ਗਏ ਸੀ ਤੇ ਜਪਜੀ ਗਿਆ ਸੌਂ, ਮੈਂ ਕਿਹਾ 10 ਮਿੰਟ ਸੈਰ ਕਰ ਆਈਏ, ਸ਼ੂਜ਼ ਪਾ ਲਈਏ ਤੇ ਚੱਲਦੇ ਹਾਂ ਪਾਰਕ। ਤੇ ਪਾ ਤੇ ਚੱਲਦੇ ਹਾਂ ਆਪਾਂ ਪਾਰਕ 'ਚ ਤੇ ਤੁਹਾਨੂੰ ਦਿਖਾਉਂਦੇ ਹਾਂ ਪਾਰਕ ਦੇ ਨਜ਼ਾਰੇ, ਨਾਲੇ ਮਾਰਦੇ ਹਾਂ ਗੱਲਾਂ। ਲਓ ਜੀ, ਠੰਡ ਹੋ ਗਈ ਥੋੜ੍ਹੀ ਥੋੜ੍ਹੀ ਤੇ ਨਿਕਲਦੇ ਹਾਂ ਬਾਹਰ। ਕਰਤੀ ਆਪਾਂ ਇੱਥੇ, ਉੱਥੇ ਉਹ ਵੀਰ ਨੇ ਲਾਈ ਹੋਈ ਦੂਜੇ ਨੇ, ਮੈਂ ਚਲੋ ਉਹਦੀ ਖੜ੍ਹੀ ਰਹਿਣ ਦਿੰਦੇ, ਆਪਾਂ ਇੱਥੇ ਲਾਤੀ ਗਰਾਜ ਅੱਗੇ। ਤੇ ਚੱਲਦੇ ਹਾਂ ਪਾਰਕ, ਉਹ ਸਾਹਮਣੇ ਹੀ ਪਾਰਕ ਹੈ ਆਪਣੇ ਘਰ ਦੇ, ਗਰਾਊਂਡ ਹੈ, ਹਾਕੀ ਗਰਾਊਂਡ। ਅੱਜ ਹੈਗਾ ਫਰਾਈਡੇ ਵੈਸੇ, ਕੱਲ੍ਹ ਤੋਂ ਦੋ ਛੁੱਟੀਆਂ ਨੇ ਲੋਕਾਂ ਨੂੰ ਤੇ ਫਰਾਈਡੇ ਨਾਈਟ ਲੋਕੀ ਕਰਦੇ ਨੇ ਇੰਜੋਏ ਸੈਚਰਡੇ ਨਾਈਟ। ਅੱਜ ਸ਼ਾਇਦ ਹੀ ਹੋਣ ਲੋਕੀ ਗਰਾਊਂਡ 'ਚ। ਮੈਂ ਬੜੇ ਦਿਨਾਂ ਬਾਅਦ ਆਇਆ ਅੱਜ ਗਰਾਊਂਡ 'ਚ ਬਾਈ, ਟਾਈਮ ਹੀ ਨਹੀਂ ਲੱਗਦਾ, ਲੇਟ ਆਈਦਾ, ਥੱਕੇ ਹੋਈਦਾ, ਆ ਕੇ ਡਿੱਗ ਜੀਦਾ। ਤੇ ਮੈਂ ਚਲੋ ਅੱਜ ਚੱਲਦੇ ਹਾਂ, ਗੇੜਾ ਕੱਢ ਕੇ ਆਉਂਦੇ ਹਾਂ ਪਾਰਕ 'ਚ। ਹਨੇਰਾ ਹੋ ਗਿਆ।
ਆਹ ਤਾਂ ਖਾਲੀ ਪਿਆ ਗਰਾਊਂਡ, ਹੈ ਨਹੀਂ, ਦੋ ਤਿੰਨ ਜਣੇ ਲੱਗੇ ਹੋਏ ਨੇ ਖੇਡਣ। ਪਤਾ ਨਹੀਂ ਫਰਾਈਡੇ ਕਰਕੇ ਮੈਨੂੰ ਲੱਗਦਾ ਅੱਜ ਹੈ ਹੀ ਨਹੀਂ। ਸਭ ਪਾਰਟੀਆਂ ਪੂਰਟੀਆਂ ਫਰਾਈਡੇ ਸੈਚਰਡੇ ਹੁੰਦੀਆਂ ਨੇ, ਜੋ ਬਰਥਡੇ ਪਾਰਟੀ ਹੋ ਗਈ, ਵਿਆਹ ਸ਼ਾਦੀ ਹੋ ਗਈ, ਸਭ ਫਰਾਈਡੇ ਸੈਚਰਡੇ ਹੁੰਦਾ। ਗਰਾਊਂਡ ਦੇਖ ਲਓ ਕਿੱਡਾ ਵੱਡਾ ਬਣਾਇਆ ਹੋਇਆ, ਐਨ ਮੇਨਟੇਨ ਰੱਖਿਆ ਹੋਇਆ, ਘਾਹ ਘੂਹ ਕੱਟ ਕੇ ਐਨ ਵਧੀਆ। ਨਹਾ ਕੇ ਆਇਆ, ਵਾਲ ਥੋੜ੍ਹੇ ਥੋੜ੍ਹੇ ਜਿਹੇ ਗਿੱਲੇ ਨੇ ਤੇ ਹਵਾ ਪੈਂਦੀ ਸਿਰ ਨੂੰ, ਕਿਤੇ ਹੋਰ ਬੁਖਾਰ ਬਖੂਰ ਹੀ ਨਾ ਚੜ੍ਹ ਜੇ। ਆ ਤੇ ਗਿਆ ਮੈਂ। ਆਹ ਲੱਗੇ ਨੇ ਚਾਰ ਜਵਾਕ ਵਿਚਾਰੇ ਖੇਡਣ। ਜਦੋਂ ਮੈਚ ਲੱਗਦਾ ਨਾ ਹਾਕੀ ਦਾ, ਉਦੋਂ ਬਹੁਤ ਰੌਣਕ ਲੱਗੀ ਹੁੰਦੀ ਹੈ ਇੱਥੇ। ਆ ਇੱਧਰ ਛੋਟੇ ਬੱਚਿਆਂ ਦਾ ਗਰਾਊਂਡ ਆ, ਉਹ ਵਾਲੀਬਾਲ ਦਾ, ਬਾਸਕਟਬਾਲ ਦਾ। ਉਹ ਪਰਲੀ ਸਾਈਡ ਛੋਟੇ ਬੱਚਿਆਂ ਦਾ ਪਾਰਕ ਬਣਾਇਆ ਹੋਇਆ, ਛੋਟੇ ਬੱਚਿਆਂ ਦੇ ਝੂਲੇ ਝਾਲੇ ਨੇ ਉੱਥੇ। ਆਹ ਸਕੂਲ ਹੈ ਬੱਚਿਆਂ ਦਾ, ਛੋਟੇ ਬੱਚਿਆਂ ਦਾ। ਨਾਲ ਹੀ ਸਕੂਲ ਬਣਾਇਆ ਹੋਇਆ, ਨਾਲ ਹੀ ਗਰਾਊਂਡ। ਉਹ ਪਾਰਕ ਹੈ ਪਰਲੇ ਪਾਸੇ। ਮਾਹੌਲ ਸ਼ਾਂਤੀ ਆ ਅੱਜ। ਮੈਨੂੰ ਤਾਂ ਐਂ ਸੀ ਵਧੀਆ ਮੈਚ ਮੂਚ ਲੱਗਾ ਹੋਣਾ, ਚੱਲ ਜਾ ਕੇ ਦੇਖਦੇ ਹਾਂ ਅੱਧਾ ਕੁ ਘੰਟਾ, ਪਰ ਮਾਹੌਲ ਸ਼ਾਂਤੀ ਹੈ। ਉਹ ਇੱਕ ਬੱਚੇ ਤਾਂ ਆਏ ਨੇ, ਸਰਦਾਰ ਜੀ ਨੇ, ਨਾਲ ਉਹਦਾ ਮੁੰਡਾ। ਆਪਾਂ ਚੱਲਦੇ ਹਾਂ ਉੱਧਰ ਮਾਰਕੀਟ ਵੱਲ, ਛੋਟੀ ਜਿਹੀ ਮਾਰਕੀਟ ਹੈ ਉੱਥੇ। ਆਪਣੇ ਸਵੀਟ ਸ਼ਾਪ ਹੈਗੀ ਹੈ ਪੰਜਾਬੀ, ਸਨੈਪੀ ਪੀਜ਼ੇ ਵਾਲੇ ਵੀ ਹੈਗੇ ਨੇ। ਦੇਖਦੇ ਹਾਂ, ਕੁਛ ਬਾਏ ਕਰਕੇ ਲਿਆਉਂਦੇ ਖਾਣ ਪੀਣ ਨੂੰ। ਸਵੀਟ ਮੁੱਕੀ ਹੋਈ ਹੈ, ਦੇਖਦੇ ਹਾਂ ਕੋਈ ਸਵੀਟ, ਜਲੇਬੀ ਜਾਂ ਕੋਈ ਫਰੈਸ਼ ਆਈ ਹੋਈ ਨਾ ਸਵੀਟ, ਉਹ ਦੇਖਦੇ ਹਾਂ ਜਾ ਕੇ। ਆ ਇੱਧਰ ਕਿੰਡਰ ਹੈ ਬੱਚਿਆਂ ਦਾ, ਛੋਟੇ ਬੱਚਿਆਂ ਦਾ। ਕੋਈ ਫਰੈਸ਼ ਸਵੀਟ ਆਈ ਹੋਈ ਨਾ, ਉਹ ਲੈ ਕੇ ਆਉਂਦੇ ਹਾਂ। ਗੋਬਿੰਦ ਸਵੀਟ ਤੇ ਚੱਲਦੇ ਹਾਂ, ਇੱਥੋਂ ਗੋਬਿੰਦ ਸਵੀਟ ਨੇੜੇ ਹੈ ਆਪਣੇ। ਕੋਈ ਸਵੀਟ ਵਗੈਰਾ ਲੈਂਦੇ ਹਾਂ। ਤੇ ਸਨੈਪੀ ਪੀਜ਼ੇ ਵਾਲੇ ਵੀ ਹੈਗੇ ਨੇ ਉਹਨਾਂ ਕੋਲ, ਪਰ ਪੀਜ਼ਾ ਵਗੈਰਾ ਹੀ ਮਿਲਦਾ ਜਾਂ ਕਬਾਬ, ਪੀਜ਼ਾ, ਪਰ ਆਪਾਂ ਸਵੀਟ ਲੈਣੀ ਹੈ। ਦੇਖਦੇ ਹਾਂ ਜਾ ਕੇ, ਜਿਹੜੀ ਕੋਈ ਫਰੈਸ਼ ਆਈ ਹੋਈ ਨਾ, ਉਹ ਲਵਾਂਗੇ ਵਧੀਆ।
ਲਓ ਜੀ, ਆ ਗਈ ਮਾਰਕੀਟ। 5 ਕੁ ਮਿੰਟ ਦੀ ਵਾਕਿੰਗ ਡਿਸਟੈਂਸ ਤੇ ਆਪਣੇ ਘਰ ਤੋਂ। ਆ ਬਾਰਬਰ ਸ਼ਾਪ ਹੈ ਤੇ ਆ ਨਾਲ ਸਨੈਪੀ ਪੀਜ਼ਾ, ਉਹ ਤੋਂ ਅੱਗੇ ਹੈਗੀ ਗੋਬਿੰਦ ਸਵੀਟ, ਆਹ ਹੈਗਾ ਸਨੈਪੀ ਪੀਜ਼ਾ। ਚਲੋ ਚੱਲਦੇ ਹਾਂ ਅੰਦਰ ਆਪਾਂ। ਪੁੱਛਦੇ ਹਾਂ ਫਰੈਸ਼ ਕੋਈ ਇਹਨਾਂ ਕੋਲ ਹੋਈ ਤੇ। ਆ ਮਟਰ ਵੀ ਹੈਗੇ ਨੇ। ਆ ਮਠਿਆਈ, ਪਤਾ ਨਹੀਂ ਕੀ ਕਹਿੰਦੇ, ਸ਼ੱਕਰ ਪਾਰੇ। ਲਓ ਜੀ, ਆਪਾਂ ਵਾਈਟ ਚਮਚਮ ਲੈ ਲਈ। ਲਓ ਜੀ, ਅੰਦਰ ਤਾਂ ਗਾਣੇ ਚੱਲਦੇ, ਜ਼ਿਆਦਾ ਵੀਡੀਓ ਬਣਾਈ ਨਹੀਂ ਕਾਪੀਰਾਈਟ ਕਰਕੇ। ਤੇ ਆਪਾਂ ਲੈ ਲਈ ਅੱਧਾ ਕਿਲੋ ਜਲੇਬੀ ਤੇ ਰੱਬ ਤੁਹਾਡਾ ਭਲਾ ਕਰੇ, ਅੱਧਾ ਕਿਲੋ ਚਮਚਮ ਤੇ ਆਪਣਾ ਲੰਘ ਜਾਏਗਾ ਹਫਤਾ। ਸਿਟੀ ਜਾਣ ਨੂੰ ਬੜਾ ਦਿਲ ਕਰਦਾ ਪਿਆ, ਪਰ ਯਾਰ ਆਪਸ਼ਨ ਨਹੀਂ ਹੈਗੀ, ਜਪਜੀ ਨੂੰ ਕੋਈ ਸਾਂਭਣ ਵਾਲਾ ਨਹੀਂ ਹੈਗਾ। ਨਹੀਂ ਤਾਂ ਸੋਚਿਆ ਸੀ ਵੀ ਸਿਟੀ ਘੁੰਮ ਕੇ ਆਉਂਦੇ, ਆਪਸ਼ਨ ਨਹੀਂ ਹੈ ਹੁਣ ਕੋਈ, ਹੁਣ ਤਾਂ ਘਰ ਬੰਨੇ ਗਏ। ਚਲੋ ਕੋਈ ਨਹੀਂ, ਕਿਸੇ ਦਿਨ ਦੇਖਾਂਗੇ ਫਿਰ, ਜਿੱਦਣ ਟਾਈਮ ਲੱਗਾ ਚੱਲਾਂਗੇ। ਘਰ ਰਹਿ ਰਹਿ ਕੇ ਨਾ ਬੋਰਿੰਗ ਹੋ ਗਈ ਲਾਈਫ ਯਾਰ, ਥੋੜ੍ਹਾ ਜਿਹਾ ਐਂ ਫਨ ਸ਼ਨ ਕਰਨ ਨੂੰ ਦਿਲ ਕਰਦਾ ਵੀ ਕਿਤੇ ਬਾਹਰ ਘੁੰਮੀਏ ਫਿਰੀਏ ਜਾ ਕੇ ਨਾ। ਸੇਮ ਰੂਟੀਨ ਰਹਿ ਗਈ ਹੁਣ ਤਾਂ, ਸਵੇਰੇ ਕੰਮ ਤੇ ਸ਼ਾਮ ਨੂੰ ਘਰ, ਬਸ ਆਹੀ ਰੂਟੀਨ ਆ ਹੁਣ। ਪਲਾਨ ਬਣਾਈਦਾ ਜੇ ਕਿਤੇ ਜਾਣ ਦਾ, ਫਿਰ ਯਾਰ ਜਾਇਆ ਨਹੀਂ ਜਾਂਦਾ, ਕਿਉਂਕਿ ਘਰ ਦੀਆਂ ਮਜਬੂਰੀਆਂ ਨੇ ਤੇ ਜਵਾਕ ਸਾਂਭਣ ਵਾਲਾ ਕੋਈ ਹੈ ਨਹੀਂ, ਤੇ ਆਪ ਹੀ ਸਾਰਾ ਕੁਝ ਕਰਨਾ ਪੈਂਦਾ। ਮੰਮੀ ਡੈਡੀ ਹੁਣ ਇੰਡੀਆ ਚਲੇ ਗਏ, ਬਥੇਰਾ ਸੁੱਖ ਸੀ ਉਹਨਾਂ ਦਾ, ਹੁਣ ਸਾਰੇ ਕੰਮ ਆਪ ਹੀ ਕਰਨੇ ਪੈਂਦੇ ਨੇ। ਤੇ ਚਲੋ ਕੋਈ ਨਹੀਂ, ਆ ਜਾਣਗੇ ਉਹ ਵੀ ਛੇਤੀ, ਫਿਰ ਕਰਾਂਗੇ ਇੰਜੋਏ। ਲਓ ਜੀ, ਬਾਹਰ ਦਾ ਮਾਹੌਲ ਹੁਣ ਤਾਂ ਐਵੇਂ ਦਾ ਹੋ ਗਿਆ, ਸੂਰਜ ਗਿਆ ਢਲ, ਬੱਦਲਬਾਜੀ, ਠੰਡ ਹੋ ਗਈ ਥੋੜ੍ਹੀ ਥੋੜ੍ਹੀ ਸ਼ੁਰੂ। ਕਰਦੇ ਹਾਂ ਰੈਸਟ ਜਾ ਕੇ, ਥਕਾਵਟ ਵੀ ਹੋਈ ਹੋਈ ਹੈ ਤੇ ਰੋਟੀ ਵੀ ਖਾਣੀ ਆ ਜਾ ਕੇ, ਰੋਟੀ ਖਾਣੀ ਸੀ, ਰੋਟੀ ਵੀ ਨਹੀਂ ਅੱਜ ਖਾਧੀ ਹੈਗੀ, ਥੋੜ੍ਹਾ ਜਿਹਾ ਘਰੇ ਆਉਣਾ ਪੈ ਗਿਆ ਜ਼ਰੂਰੀ। ਲਓ ਜੀ, ਲਾਈਟਾਂ ਵੀ ਚੱਲ ਪਈਆਂ ਹਾਕੀ ਗਰਾਊਂਡ ਦੀਆਂ, ਸ਼ਾਇਦ ਕੀ ਪਤਾ ਮੈਚ ਮੂਚ ਹੋਵੇ, ਰਾਤ ਨੂੰ ਆ ਜਾਣ। ਰਾਤ ਨੂੰ ਖੇਡਦੇ ਨੇ ਮੈਚ ਹਾਕੀ ਦਾ। ਇੱਕ ਦਿਨ ਦੇਖਿਆ ਮੀਂਹ ਪੈ ਰਿਹਾ, ਮੀਂਹ 'ਚ ਲੱਗੇ ਹੋਏ। ਮੈਂ ਵਾਹ ਜੀ ਵਾਹ, ਇਹ ਤਾਂ ਕਮਾਲ ਹੈ ਇਹਨਾਂ ਦੀ।
ਲੋ ਜੀ, ਆ ਗਏ ਆ ਘਰ ਦੇ ਨੇੜੇ ਤੇ 5 ਮਿੰਟ ਦੀ ਵਾਕ ਆ ਸਾਰੀ। ਲਓ ਜੀ, ਆ ਗਏ ਆ ਘਰ ਤੇ ਸਮਾਨ ਰੱਖਦੇ ਆ ਫਰਿੱਜ 'ਚ। ਤੇ ਕਿੰਨੇ ਦਿਨ ਹੋ ਗਏ ਦੁੱਧ ਜਲੇਬੀ ਨਹੀਂ ਖਾਧੀ, ਗਰਮ ਦੁੱਧ ਪਾ ਕੇ ਤੇ ਵਿੱਚ ਹੈਗੀ ਜਲੇਬੀ। ਖਾ ਕੇ ਦੇਖਿਓ ਟਰਾਈ ਕਰਕੇ ਦੁੱਧ ਜਲੇਬੀ, ਜੇ ਨਾ ਸਵਾਦ ਲੱਗੀ ਤਾਂ ਕਹਿ ਦਿਓ। ਗਰਮ ਦੁੱਧ ਹੋਵੇ ਪਰ, ਫੇਰ ਦੇਖੋ ਨਜ਼ਾਰਾ ਆਉਂਦਾ ਜਲੇਬੀ ਦੁੱਧ ਦਾ। ਚਲੋ ਜੀ, ਆਪਾਂ ਕਰਦੇ ਆ ਰੈਸਟ ਤੇ ਵਲੌਗ ਵੀ ਕਰਨਾ ਐਡਿਟ, ਤੇ ਤੁਸੀਂ ਦੇਖਿਓ ਵਲੌਗ, ਤੇ ਜੇ ਵਲੌਗ ਵਧੀਆ ਲੱਗਾ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। Till then, good bye, good night, sweet dream.